ਪੰਜ ਦਰਿਆਵਾਂ ਕਿਨਾਰੇ ਕੇਸ ਧਾਰਨ ਕਰਕੇ ਸਿੱਖ ਜਥੇਬੰਦ ਹੋ ਗਏ। ਉਹ ਨਿਰਭਉ ਤੇ ਨਿਰਵੈਰ ਸਨ। ਹਜ਼ਾਰਾਂ ਜੈਕਾਰੇ ਗੁਰੂ ਉਸਤਤ ਵਿੱਚ ਗੂੰਜਣ ਲੱਗੇ। ਸਿੱਖਾਂ ਦੀ ਨਜ਼ਰ ਨਵੀਂ ਸਵੇਰ ਵੱਲ ਹੋ ਤੁਰੀ, ਜਦੋਂ ਉਹ ਅਲਖ ਨਿਰੰਜਣ ਅਲਾਪਦੇ ਭਰਮ ਭੁਲੇਖੇ ਟੁੱਟ ਜਾਂਦੇ। ਵੀਰ ਬਾਜੂਆਂ ਵਿੱਚ ਫੜੀਆਂ ਕਿਰਪਾਨਾਂ ਦੀ ਗੁੰਜਾਰ ਪੈਂਦੀ। ਪੰਜਾਬ ਅੱਜ ਤੱਕ ਅਲਖ ਨਿਰੰਜਣ ਗਾ ਰਿਹਾ ਹੈ। ਇਹ ਸਤਰਾਂ ਏਸ਼ੀਆ ਦੇ ਨੋਬਲ ਪੁਰਸਕਾਰ ਨਾਲ ਸਨਮਾਨਿਤ ਸਭ ਤੋਂ ਪਹਿਲੀ ਹਸਤੀ Rabinder nath tagore ਦੀ ਕਵਿਤਾ ਬੰਦੀ ਵੀਰ ਜਾਂ ਬੁੰਦੀ ਵੀਰ, ਜਿਹਦਾ ਕਿ ਬੰਗਾਲੀ ਉਚਾਰਨ ਹੈ, ਉਹਦੇ ਅਨੁਵਾਦ ਦੀਆਂ ਨੇ। ਤਾਂ ਦੋਸਤੋ, Rabinder nath tagore ਨੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਇੱਕ ਕਵਿਤਾ ਲਿਖੀ ਸੀ, ਜੋ ਕਿ ਪੱਛਮੀ ਬੰਗਾਲ ਦੇ ਸਕੂਲਾਂ ਦੇ ਵਿੱਚ ਅੱਜ ਵੀ ਪੜ੍ਹਾਈ ਜਾਂਦੀ ਹੈ। ਔਰ Rabinder nath tagore ਹਰ ਇੱਕ ਵਿਸ਼ੇ ਉੱਤੇ ਲਿਖ ਸਕਦੇ ਸਨ ਤੇ ਇਹ ਪਹਿਲਾ ਵਿਅਕਤੀ ਸੀ ਜਿਹਨੂੰ ਨੋਬਲ ਪੁਰਸਕਾਰ ਮਿਲਿਆ।